ਕਿ ਕਿੰਨੇ ਹੁਣ ਏਕੜ ਦੇ ਵਿੱਚ ਵਿਸ਼ਾਲ ਇੱਕ ਘੇਰਾ ਬਣ ਚੁੱਕਿਆ ਹੈ। ਉਫਾਨ ਤੇ ਹੈ ਸਤਲੁਜ, ਚਾਰੇ ਪਾਸੇ ਪਾਣੀ ਹੀ ਪਾਣੀ ਨਜ਼ਰ ਆਏਗਾ। ਤਾਂ ਤਸਵੀਰਾਂ ਦਿਖਾਉਂਦੇ ਹਾਂ ਕੁਝ ਦਰਿਆ ਸਤਲੁਜ ਦੀਆਂ ਖੌਫਨਾਕ, ਅੱਗੇ ਤੱਕ ਤਸਵੀਰਾਂ ਦਿਖਾਵਾਂਗੇ ਸਾਰੀਆਂ ਲੰਮੀਆਂ ਬਹੁਤ ਵੱਡੀਆਂ ਤਸਵੀਰਾਂ। ਪਾਣੀ ਆਊਗਾ ਜੀ, ਹੋਰ ਵੱਧ ਰਿਹਾ। ਦਰਿਆ ਸਤਲੁਜ ਦਾ ਘੇਰਾ ਵੱਡਾ ਵਿਸ਼ਾਲ ਬਣ ਚੁੱਕਿਆ ਹੈ। ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ ਕਈ ਏਕੜ ਵਿੱਚ ਫੈਲਿਆ ਸਤਲੁਜ, ਤਬਾਹੀ ਦੀਆਂ ਤਸਵੀਰਾਂ ਲਗਾਤਾਰ ਤੁਸੀਂ ਦੇਖ ਰਹੇ ਹੋ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਪਾਣੀ ਦੀ ਵੱਡੀ ਤਸਵੀਰ ਹੈ। ਇੱਧਰ ਨਜ਼ਰ ਮਾਰੋਗੇ ਪਾਣੀ ਹੀ ਪਾਣੀ, ਇੱਧਰ ਤਸਵੀਰ ਦੇਖੋਗੇ ਪਾਣੀ ਹੀ ਪਾਣੀ। ਤੇਜ਼ ਰਫ਼ਤਾਰ ਪਾਣੀ। ਖੌਫਨਾਕ ਤਸਵੀਰਾਂ ਦਰਿਆ ਸਤਲੁਜ ਦੀਆਂ, ਵੱਡਾ ਵਿਸ਼ਾਲ ਘੇਰਾ। ਜਦੋਂ ਦਰਿਆ ਸਤਲੁਜ ਦਾ ਪਾਣੀ ਨਹੀਂ ਸੀ ਤਾਂ ਘੇਰਾ ਬਹੁਤ ਛੋਟਾ ਸੀ। ਹੁਣ ਦਰਿਆ ਨੇ ਢਾਹ ਲਾ ਲਾ ਕੇ, ਖੋਰੇ ਲਗਾ ਲਗਾ ਕੇ ਇੱਕ ਵੱਡਾ ਵਿਸ਼ਾਲ ਘੇਰਾ ਆਪਣਾ ਬਣਾ ਲਿਆ। ਦਰਿਆ ਸਤਲੁਜ ਦੀ ਤਸਵੀਰ ਦਿਖਾ ਰਹੇ ਹਾਂ। ਆਪਣੇ ਆਪ 'ਚ ਬਹੁਤ ਵੱਡਾ ਦਰਿਆ, ਦਰਿਆ ਕਿੰਨੇ ਨੇ ਸਾਰਿਆਂ ਤੋਂ ਵੱਡਾ ਹੈ ਸਤਲੁਜ, ਤੇ ਤਾਂ ਇਸ ਦਾ ਨਾਮ ਰੱਖਿਆ ਗਿਆ ਹੈ ਸਤਲੁਜ ਦਰਿਆ। ਖੌਫਨਾਕ ਤਸਵੀਰਾਂ, ਬਹੁਤ ਦਰਦਨਾਕ, ਕਈ ਕਿਸਾਨਾਂ ਨੂੰ ਨੁਕਸਾਨ, ਝੋਨੇ ਦੀ ਫਸਲ ਬਰਬਾਦ। ਔਰ ਜੋ ਤੁਸੀਂ ਤਸਵੀਰ ਦੇਖ ਰਹੇ ਹੋ ਦਰਿਆ ਸਤਲੁਜ ਦੀ ਵੱਡੀ ਵਿਸ਼ਾਲ ਤਸਵੀਰ।
ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਬੈਲ ਆਈਕਨ ਦਬਾ ਦਿਓ, ਕਿਉਂਕਿ ਅਸੀਂ ਦਰਿਆ ਸਤਲੁਜ ਦੇ ਬਹੁਤ ਵੱਡੀ ਅਪਡੇਟ, ਲਗਾਤਾਰ ਅਪਡੇਟ ਤੁਹਾਡੇ ਤੱਕ ਪਹੁੰਚਾ ਰਹੇ ਹਾਂ। ਵੀਡੀਓ ਨੂੰ ਸ਼ੇਅਰ ਕਰੀ ਜਾਇਓ। ਇਹ ਅਪਡੇਟ ਤੁਹਾਡੇ ਨਾਲ ਸਾਂਝੀ ਕਿਉਂ ਕਰ ਰਹੇ ਹਾਂ? ਦਰਿਆ ਸਤਲੁਜ ਦਾ ਘੇਰਾ ਦਿਖਾ ਰਿਹਾ ਕਿੰਨਾ ਵਿਸ਼ਾਲ ਹੋ ਚੁੱਕਿਆ। ਜੇਕਰ ਇਸ ਦਰਿਆ ਦੀ ਚੌੜਾਈ ਚੌੜੇ ਦੀ ਗੱਲ ਕਰੀਏ, ਤਕਰੀਬਨ ਵੀਹ ਏਕੜ ਤੋਂ ਜ਼ਿਆਦਾ ਚੌੜਾਈ ਹੋ ਚੁੱਕੀ ਹੈ ਇਸ ਦੀ। ਇਸ ਜਗ੍ਹਾ ਤੋਂ ਤਸਵੀਰਾਂ ਤੁਸੀਂ ਦੇਖ ਰਹੇ ਹੋ। ਦਰਿਆ ਸਤਲੁਜ ਦੀ ਵੱਡੀ ਤਸਵੀਰ ਤੁਹਾਡੇ ਸਾਹਮਣੇ ਹੈ। ਲਗਾਤਾਰ ਅਪਡੇਟ ਦੇ ਰਹੇ ਹਾਂ, ਪਰ ਇਹ ਅਪਡੇਟ ਖਾਸ ਦਰਿਆ ਸਤਲੁਜ ਦੇ ਦਰਿਆ ਪੁਲ ਦੇ ਉੱਪਰੋਂ ਤਸਵੀਰ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਦਰਿਆ ਸਤਲੁਜ ਨੇ ਆਪਣਾ ਘੇਰਾ ਕਿੰਨਾ ਵਿਸ਼ਾਲ ਕਰ ਲਿਆ ਹੈ, ਕਿੰਨਾ ਵੱਡਾ ਕਰ ਲਿਆ ਹੈ। ਆਸ-ਪਾਸ ਵੱਡੇ ਤਬਾਹੀ ਦੀਆਂ ਤਸਵੀਰਾਂ ਤੁਸੀਂ ਲਗਾਤਾਰ ਇਸੇ ਚੈਨਲ ਤੇ ਦੇਖ ਰਹੇ ਹੋ ਔਰ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਸਿਆਸਤ ਦੇ ਨਾਲ ਜੁੜੀਆਂ ਖਬਰਾਂ ਲਗਾਤਾਰ ਲੈ ਕੇ ਅਸੀਂ ਤੁਹਾਡੇ ਤੱਕ ਪਹੁੰਚਾ ਰਹੇ ਹਾਂ। ਦਰਿਆ ਸਤਲੁਜ ਜੀ ਹਰ ਇੱਕ ਐਂਗਲ ਤੋਂ ਤੁਹਾਡੇ ਤੱਕ ਅਸੀਂ ਦਿਖਾ ਰਹੇ ਹਾਂ। ਤਾਂ ਦਰਿਆ ਸਤਲੁਜ ਦੀ ਅਪਡੇਟ ਤੁਸੀਂ ਆਪਣੇ ਫੋਨ ਤੇ ਦੇਖ ਰਹੇ ਹੋ। ਸੋਨੂ, ਚਾਬੀ ਚਾਬੀ ਮੋਟਰਸਾਈਕਲ ਚਾਬੀ। ਦਰਿਆ ਸਤਲੁਜ ਦੀ ਵੀਡੀਓ, ਮਕਸਦ ਦਰਿਆ ਸਤਲੁਜ ਦਾ ਇੱਕ ਘੇਰਾ ਦਿਖਾਉਣਾ, ਜੋ ਵਿਸ਼ਾਲ ਘੇਰਾ ਹੋ ਚੁੱਕਿਆ ਹੈ, ਵੱਡਾ ਘੇਰਾ ਦਰਿਆ ਸਤਲੁਜ ਦਾ। ਇਹ ਦਰਿਆ ਸਤਲੁਜ ਕਈਆਂ ਦੀ ਵਹਾ ਕੇ ਆਪਣੇ ਨਾਲ ਜ਼ਿੰਦਗੀ ਲੈ ਗਿਆ। ਕਈ ਲੋਕ ਇਸ ਦਰਿਆ ਦੇ ਹੜ੍ਹ ਦੇ ਵਿੱਚ ਹੜ੍ਹ ਗਏ। ਫਿਰੋਜ਼ਪੁਰ ਫਾਜ਼ਿਲਕਾ ਦੇ ਵਿੱਚ ਦਰਦਨਾਕ ਤਸਵੀਰਾਂ ਇੱਦੋਂ ਵੀ ਜ਼ਿਆਦਾ ਨੇ। ਇੱਧਰ ਨਜ਼ਰ ਮਾਰੋਗੇ ਤਾਂ ਪਾਣੀ, ਇੱਧਰ ਪਾਣੀ, ਯਾਨੀ ਕਿ ਪੂਰਾ ਕਿੰਨਾ ਵੱਡਾ ਵਿਸ਼ਾਲ ਘੇਰਾ ਹੈ ਦਰਿਆ ਦਾ। ਚ ਬਹੁਤ ਸਾਰੇ ਲੋਕ ਵਹਿ ਗਏ, ਜ਼ਿੰਦਗੀਆਂ ਵਹਿ ਗਈਆਂ। ਦਰਦਨਾਕ ਤਸਵੀਰਾਂ ਨੇ, ਬਹੁਤ ਵੱਡਾ ਵਿਸ਼ਾਲ ਘੇਰਾ ਦਰਿਆ ਸਤਲੁਜ ਦਾ। ਇਹੀ ਮਕਸਦ ਹੈ ਤੁਹਾਡੇ ਤੱਕ ਤਸਵੀਰਾਂ ਪਹੁੰਚਾਉਣ ਦਾ।
ਕਿ ਤੁਸੀਂ ਤਸਵੀਰਾਂ ਸਾਂਝੀਆਂ ਜ਼ਰੂਰ ਕਰ ਦਿਓ। ਜੇਕਰ ਦਰਿਆ ਸਤਲੁਜ ਦਾ ਇਸ ਜਗ੍ਹਾ ਤੋਂ, ਇਹ ਇਸ ਥਾਂ ਤੋਂ ਸਭ ਤੋਂ ਚੌੜਾ ਵਿਸ਼ਾਲ ਘੇਰਾ ਦਰਿਆ ਸਤਲੁਜ ਦਾ, ਜਿੱਥੋਂ ਦੀਆਂ ਤੁਸੀਂ ਤਸਵੀਰਾਂ ਦੇਖ ਰਹੇ ਹੋ, ਇਸ ਥਾਂ ਤੋਂ ਜੋ mehatpur ਤੋਂ jagraon ਦਰਿਆ ਸਤਲੁਜ ਦਾ ਪੁਲ ਜਾਂਦਾ ਹੈ, ਇਸ ਥਾਂ ਤੋਂ ਸਭ ਤੋਂ ਚੌੜਾ ਘੇ ਘੇਰਾ ਦਰਿਆ ਸਤਲੁਜ ਦਾ। ਤਾਂ ਆਪਣੇ ਆਪ ਦੇ ਵਿੱਚ ਇੱਕ ਵੱਡੀ ਤਸਵੀਰ ਜੋ ਆਪਣੇ ਤੁਸੀਂ ਫੋਨ ਤੇ ਦੇਖ ਰਹੇ ਹੋ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਔਰ ਬੈਲ ਆਈਕਨ ਦਬਾ ਦਿਓ, ਕਿਉਂਕਿ ਇਸ ਦੇ ਕੋਈ ਪੈਸੇ ਨਹੀਂ ਲੱਗਦੇ। ਹੈਗਾ ਦਰਿਆ ਸਤਲੁਜ ਦਾ ਵਿਸ਼ਾਲ ਵੱਡਾ ਘੇਰਾ ਤੁਹਾਡੇ ਫੋਨ ਦੀ ਸਕਰੀਨ ਤੇ। ਹੋ ਗਈ ਕਿੱਦਾਂ
ਮੈਂ ਦੇਖ ਰਿਹਾ
ਜੀ? ਧੰਨਵਾਦ ਤੇਰਾ। ਹੋਰ ਸੁਣਾਓ, ਠੀਕ ਹੈ ਜੀ?
ਹਾਂ, ਜ਼ਿਆਦਾ ਵਧਿਆ,
ਪਾਣੀ ਵਧਿਆ ਹੈ?
ਜ਼ਿਆਦਾ ਵਧਿਆ।
ਹਾਂ
ਤੁਸੀਂ ਤਾਂ ਰਿਪੋਰਟਿੰਗ ਰੋਜ਼ ਕਰ ਰਹੇ, ਮੈਂ ਦੇਖ ਰਿਹਾ।
ਹਾਂ, ਰੋਜ਼ ਹੁਣ ਵੀ YouTube ਤੇ ਲਾਈਵ, ਹੁਣ ਵੀ ਲਾਈਵ
ਅੱਸੀ ਬੰਦੇ ਦੇਖ ਰਹੇ।
ਵਧਾਈਏ
ਕੋਈ ਮੋਨਟੇਸ਼ਨ ਆਉਣਾ
ਵਧਾਈਏ ਵਧਾਈਏ।
ਤੂੰ ਦਾ ਨੂੰ ਆਪਾਂ ਕਿੰਨੇ ਕੋ ਲਾ ਲੈਂਦੇ।
ਤਾਂ ਦਰਿਆ ਸਤਲੁਜ ਦੀਆਂ ਤਸਵੀਰਾਂ ਤੁਹਾਡੇ ਤੱਕ ਸਾਂਝੀਆਂ ਕਰ ਰਿਹਾ ਤੇ ਵੀਡੀਓ ਨੂੰ ਚਲਦੇ ਚਲਦੇ ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਦਰਿਆ ਸਤਲੁਜ ਦੀ ਇੱਕ ਵੱਡੀ ਅਪਡੇਟ ਤੁਸੀਂ ਆਪਣੇ ਫੋਨ ਦੀ ਸਕਰੀਨ ਤੇ ਦੇਖ ਰਹੇ ਹੋ। ਇਸ ਤੋਂ ਅੱਗੇ ਹੋਰ ਵੀ ਫਾਜ਼ਿਲਕਾ, ਫਿਰੋਜ਼ਪੁਰ ਦੀ ਇੱਕ ਵੱਡੀ ਅਪਡੇਟ ਤੁਹਾਨੂੰ ਸਾਂਝੀ ਕਰਾਂਗੇ, ਪਰ ਉਸ ਤੋਂ ਪਹਿਲਾਂ ਤੁਸੀਂ ਇਸ ਨਿਊਜ਼ ਨੂੰ ਸ਼ੇਅਰ ਜ਼ਰੂਰ ਕਰ ਦਿਓ। ਦਰਿਆ ਸਤਲੁਜ ਦੇ ਜਲ ਪੱਧਰ ਬਾਰੇ ਵੀ ਦੱਸਾਂਗੇ, ਜਿੰਨਾ ਭਾਖੜਾ ਦਾ ਲੈਵਲ ਹੈ ਉਹ ਵੀ ਤੁਹਾਡੇ ਤੱਕ ਪਹੁੰਚਾਵਾਂਗੇ। ਲਗਾਤਾਰ ਤੁਹਾਡੇ ਤੱਕ ਅਜਿਹੀਆਂ ਤਸਵੀਰਾਂ ਪਹੁੰਚਾ ਰਹੇ ਹਾਂ ਜੋ ਤੁਸੀਂ ਕਿਸੇ ਹੋਰ ਚੈਨਲ ਤੇ ਨਹੀਂ ਦੇਖੀਆਂ ਹੋਣੀਆਂ। ਤੇ ਵੀਡੀਓ ਨੂੰ ਚਲਦੇ ਚਲਦੇ ਸ਼ੇਅਰ ਜ਼ਰੂਰ ਕਰੀ ਜਾਇਓ। ਤਾਂ ਬਹੁਤ ਵੱਡੀ ਅਪਡੇਟ ਤੁਹਾਨੂੰ ਸਾਂਝੀ ਕਰ ਰਹੇ ਹਾਂ। ਭਾਖੜਾ ਦਾ ਲੈਵਲ ਜੋ ਹੈ ਸੋਲਾਂ ਸੌ ਅੱਸੀ ਦੇ ਤਕਰੀਬਨ ਇੱਕ ਫੁੱਟ ਮਹਿਜ਼ ਦੂਰੀ ਹੈ। ਦੂਜੇ ਪਾਸੇ ਦਰਿਆ ਸਤਲੁਜ ਦੇ ਵਿੱਚ ਜੋ ਸਾਡੇ ਸੂਤਰਾਂ ਦੇ ਹਵਾਲੇ ਤੋਂ ਇੱਕ ਵੱਡੀ ਖਬਰ ਆ ਰਹੀ ਹੈ ਕਿ ਇੱਕ ਲੱਖ ਕਿਊਸਕ ਪਾਣੀ ਛੱਡਿਆ ਜਾਣਾ, ਤੇ ਇਹ ਵੀ ਆਪਣੇ ਚ ਆਪਣੇ ਆਪ 'ਚ ਇੱਕ ਬਹੁਤ ਵੱਡੀ ਖਬਰ ਹੈ। ਤਾਂ ਅੱਗੇ ਦਾ ਜੋ ਹਰੀਕੇ ਹੈਡ ਵਰਕਸ ਤੋਂ ਜੋ ਪਾਣੀ ਛੱਡਿਆ ਜਾ ਰਿਹਾ ਹੈ, ਤਾਂ ਤਿੰਨ ਲੱਖ ਦਸ ਹਜ਼ਾਰ ਕਿਊਸਕ ਪਾਣੀ ਅੱਗੇ ਜਾ ਰਿਹਾ ਹੈ। ਤਾਂ ਆਪਣੇ ਆਪ 'ਚ ਬਹੁਤ ਦਰਦਨਾਕ ਤਸਵੀਰਾਂ ਨੇ ਦਰਿਆ ਸਤਲੁਜ ਦੀਆਂ। ਦਰਿਆ ਸਤਲੁਜ ਨੇ ਆਪਣਾ ਜੋ ਘੇਰਾ ਬਹੁਤ ਜ਼ਿਆਦਾ ਵਿਸ਼ਾਲ ਬਣਾ ਲਿਆ ਹੈ। ਮੈਨੂੰ WhatsApp ਕਰ ਦੇ ਯਾਰ, ਮੈਨੂੰ ਚੇਤਾ ਭੁੱਲ ਜਾਣਾ, ਚੇਤਾ ਕਰਾ ਦਿਆ ਕਰ ਯਾਰ।
ਕਿੰਨੀ ਵਾਰੀ ਕਰਾਂਗਾ
ਹੁਣ ਗਾਣਾ
ਓਏ, ਗੱਡੀ 'ਚ ਗਾਣਾ ਚੱਲ
ਕਿੱਥੇ ਜਗ੍ਹਾ
ਬਾਈ ਮਿਲੋ
ਆਵਾਜ਼
ਯਾਰ, ਮਿਲੋ ਯਾਰ।
ਇਹਦੇ ਨਾਲ ਤੇ ਡਿਜ਼ਾਈਨ ਨਹੀਂ ਆਉਂਦਾ, ਇਹ ਨਾਲ ਦੇ
ਮੈਂ ਤੈਨੂੰ ਡਾਟਾ ਦੀ ਫੋਟੋ ਭੇਜਾਂ ਤੇ ਆਧਾਰ ਕਾਰਡ ਬਸ।
ਫੋਟੋ ਆਧਾਰ ਕਾਰਡ ਭੇਜ ਦੇ,
ਭਾਜੀ ਦਾ ਤਾਂ ਮੇਰਾ
ਦੋਨੋਂ ਭੇਜ ਦੇ।
ਮੁੰਡੇ ਦਾ ਬਣਾਉਣਾ, ਮੈਂ ਤਾਂ ਬਾਅਦ ਚ ਬਣਾਉਣਾ।
ਕੋਈ ਗੱਲ ਨਹੀਂ, ਭੇਜ ਦੇਣਾ ਜ਼ਰੂਰ, ਬਣ ਜੂਗਾ।
ਫਿਰ ਆ ਲੈਣਾ ਮੇਰਾ। ਨਹੀਂ, ਮੈਨੂੰ ਭਾਵੇਂ WhatsApp ਹੀ ਕਰਦੇ, ਪ੍ਰਿੰਟ ਮੈਂ ਆਪ ਕਢਾ।
WhatsApp ਤੇ ਡਿਜ਼ਾਈਨ ਕਰਕੇ
ਕੋਈ ਤਾਂ ਹੀ ਮੈਂ ਨਹੀਂ ਦੋ ਹਜ਼ਾਰ ਉੱਨੀ ਦਾ ਐਕਸਪਾਇਰ ਹੋਇਆ, ਹਜੇ ਤੱਕ ਚਲਾਈ ਜਾਂਦਾ ਮੈਂ। ਦੇਖ ਲਓ ਕਿੰਨੀ ਪੁਰਾਣੀ ਆਈ ਹੈ। ਦੇਖ ਲਓ, ਪੱਚੀ ਹੋ ਗਿਆ, ਛੇ ਸਾਲ ਤਾਂ ਇਹਨੂੰ ਐਕਸਪਾਇਰ ਹੋਏ ਨੂੰ ਹੋਏ ਆ ਸਾਡੇ ਨਾਲ।
ਕੋਈ ਗੱਲ ਨਹੀਂ, ਕੋਈ ਗੱਲ
ਉਹ ਕਰਾਂ ਕੋਈ ਭਾਈ ਦੀ ਭਾਈ
ਕੰਮ ਕੁਮ ਯਾਰ
ਹਾਂ, ਬਾਹਰ ਜਾ ਕੇ ਆਇਆ ਨਾ।
ਹੁਣ ਨਾ ਤੁਹਾਡੇ ਤੁਹਾਡੇ ਕੰਮ ਨਹੀਂ ਕਰਦਾ
ਗੱਡੀ ਜਾਂਦੀ
ਹਾਂਜੀ ਨਹੀਂ ਜਾਂਦਾ। ਕਰਦਾ ਹੀ ਪਹਿਲਾਂ ਉਹ ਕਹਿੰਦੇ ਆ
ਇਹ ਮੇਰੀ ਗੱਲ ਆਪ ਤੁਹਾਨੂੰ ਹੁਣੀ ਭੇਜਦਾ, ਭੇਜ ਦੂੰਗੇ ਰਾਤ ਨੂੰ ਅੱਜ
ਕੋਈ ਗੱਲ ਨਹੀਂ, ਭੇਜ ਕੱਲ
ਪੱਕਾ।
ਹੋਰ ਸੇਵਾ ਰੱਖ।
ਸੇਵਾ ਹੀ ਸੇਵਾ, ਤੁਸੀਂ ਕਰੋ ਆਪਣੇ ਵਧੀਆ ਵਾਚਿੰਗ ਕਰੋ।
ਕੋਈ
ਇਹ ਕੋਟੜੀ ਵਾਲਾ ਪੇਜ ਤੇ ਜਾ।
ਤਾਂ ਦਰਿਆ ਸਤਲੁਜ ਦੀ ਇੱਕ ਵੱਡੀ ਅਪਡੇਟ, ਦਰਿਆ ਸਤਲੁਜ ਦਾ ਘੇਰਾ ਦਿਖਾਉਣ ਦੀ ਕੋਸ਼ਿਸ਼ ਅਸੀਂ ਕਰ ਰਹੇ ਹਾਂ ਕਿ ਦਰਿਆ ਸਤਲੁਜ ਨੇ ਆਪਣਾ ਘੇਰਾ ਕਿੰਨਾ ਵਿਸ਼ਾਲ ਕਰ ਰਿਹਾ। ਤਾਂ ਪਾਣੀ ਕਾਫੀ ਜ਼ਿਆਦਾ ਤੇਜ਼ ਹੈ ਇਸ ਟਾਈਮ, ਜੋ ਦਰਿਆ ਦੇ ਵਿੱਚ ਪਾਣੀ ਚੱਲ ਰਿਹਾ। ਤਕਰੀਬਨ ਜੋ ਪਾਣੀ ਹੋਰ ਆਉਣਾ ਹੈ, ਜੋ ਸੂਤਰਾਂ ਦੇ ਹਵਾਲੇ ਤੋਂ ਖਬਰ ਹੈ, ਜੇ ਲੋਕ ਕਹਿ ਰਿਹਾ ਹੈ, ਹੁਣ ਜੋ ਲੋਕ ਕਹਿ ਰਹੇ ਆ ਕਿ ਤਕਰੀਬਨ ਨੱਬੇ ਹਜ਼ਾਰ ਪਾਣੀ ਦਰਿਆ ਸਤਲੁਜ ਦੇ ਵਿੱਚ ਛੱਡਿਆ ਜਾਣਾ ਹੈ। ਸੂਤਰਾਂ ਦੇ ਹਵਾਲੇ ਤੋਂ ਇੱਕ ਵੱਡੀ ਖਬਰ ਹੈ। ਗੁਪਤਾ ਜਰਨਲ ਲੋਕੇਸ਼ਨ ਵੀਰ ਜੀ, ਜੋ mehatpur ਤੋਂ jagraon ਰੋਡ ਜਾਂਦਾ, ਰਸਤੇ 'ਚ ਦਰਿਆ ਸਤਲੁਜ ਦਾ ਪੁਲ ਆਉਂਦਾ ਹੈ, ਅਸੀਂ ਉੱਥੇ ਮੌਜੂਦ ਆ। ਉੱਥੋਂ ਦੀਆਂ ਤਸਵੀਰਾਂ ਨੇ ਜੋ ਅਸੀਂ ਤੁਹਾਡੇ ਤੱਕ ਸਾਂਝੀਆਂ ਕਰ ਰਹੇ ਹਾਂ। ਤਾਂ ਇਹ ਵੀਡੀਓ ਦਿਖਾਉਣ ਦਾ ਖਾਸ ਮਕਸਦ ਹੈ ਕਿ ਤੁਸੀਂ ਲਗਾਤਾਰ ਦਰਿਆ ਸਤਲੁਜ ਦੇ ਨਾਲ ਜੁੜੀਆਂ ਖਬਰਾਂ ਤਾਂ ਦੇਖ ਰਹੇ ਹੋ, ਪਰ ਅਸੀਂ ਖਬਰਾਂ ਦਿਖਾ ਵੀ ਰਹੇ ਹਾਂ, ਇੰਨਾ ਵਿਸ਼ਾਲ ਘੇਰਾ ਤੁਹਾਨੂੰ ਨਹੀਂ ਦਿਖਾਇਆ। ਇਸ ਦਰਿਆ ਦੇ ਘੇਰੇ ਬਾਰੇ ਦੱਸਿਆ ਨਹੀਂ ਕਿ ਦਰਿਆ ਸਤਲੁਜ ਹੁਣ ਕਿੰਨਾ ਵੱਡਾ ਉਸਨੇ ਵਿਸ਼ਾਲ ਘੇਰਾ ਕਰ ਲਿਆ ਹੈ। ਖੋਰੇ ਲਗਾ ਲਗਾ ਕੇ ਆਪਣਾ ਜੋ ਘੇਰਾ ਅੱਗੇ ਤੱਕ ਸਾਹਮਣੇ ਵੀ ਖੋਰਾ ਲੱਗਿਆ। ਤਕਰੀਬਨ ਇੱਥੋਂ ਤੁਸੀਂ ਨਜ਼ਰ ਮਾਰੋਗੇ ਇਹ ਵਾਲੀ ਤਸਵੀਰ, ਔਰ ਫਿਰ ਇੱਧਰੋਂ ਤੁਸੀਂ ਨਜ਼ਰ ਮਾਰੋਗੇ ਤਾਂ ਇੱਧਰੋਂ ਤਕਰੀਬਨ ਮੈਂ ਵਿਚਾਲੇ ਤੋਂ ਥੋੜ੍ਹੀ ਸਾਈਡ 'ਤੇ ਖੜ੍ਹਾ, ਪਰ ਤਸਵੀਰ ਬਹੁਤ ਵੱਡੀ ਹੈ, ਬਹੁਤ ਵੱਡੀ। ਤਾਂ ਦਰਿਆ ਸਤਲੁਜ ਤਾਂ ਇੱਕ ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰਾਂਗੇ, ਥੋੜ੍ਹਾ ਜਿਹਾ ਤੁਸੀਂ ਸ਼ੇਅਰ ਕਰ ਦਿਓ, ਫਿਰ ਇੱਕ ਵੱਡੀ ਜਾਣਕਾਰੀ ਵੀ ਸਾਂਝੀ ਕਰ ਦਿਆਂਗੇ। ਭਾਖੜਾ ਦਾ ਲੈਵਲ ਜੋ ਹੈ ਉਹ ਲਗਾਤਾਰ ਵਧ ਰਿਹਾ ਹੈ, ਸੋਲਾਂ ਸੌ ਅੱਸੀ ਦੇ ਤਕਰੀਬ ਹੋਣ ਵਾਲਾ ਹੈ। ਇਹ ਵੀ ਆਪਣੇ ਆਪ 'ਚ ਇੱਕ ਵੱਡੀ ਅਪਡੇਟ ਹੈ। ਭਾਖੜਾ ਦਾ ਲੈਵਲ ਲਗਾਤਾਰ ਵੱਧ ਰਿਹਾ ਹੈ। ਜੇ ਪਿਛਲੇ ਦਿਨਾਂ ਦੀ ਆਪਾਂ ਹੁਣ ਤੱਕ ਗੱਲ ਕਰੀਏ ਤਾਂ ਤਕਰੀਬਨ ਛੇ ਫੁੱਟ ਪਾਣੀ ਵਧਿਆ, ਤਕਰੀਬਨ ਚਾਰ ਕੁ ਦਿਨਾਂ ਦੇ ਵਿੱਚ ਭਾਖੜਾ ਦਾ ਛੇ ਫੁੱਟ ਪਾਣੀ ਵਧਿਆ ਤਕਰੀਬਨ। ਆਪਾਂ ਗੱਲ ਕਰੀਏ ਛੇ ਕੁ ਦਿਨ, ਤਾਂ ਇਹ ਵੀ ਇੱਕ ਵੱਡੀ ਖਬਰ ਹੈ। ਤਾਂ ਦਰਿਆ ਸਤਲੁਜ ਤੁਸੀਂ ਦੇਖ ਸਕਦੇ ਹੋ ਕਿ ਕਿੰਨੇ ਏਕੜ ਦੇ ਵਿੱਚ ਫੈਲਿਆ ਹੋਇਆ। ਵੱਡੀਆਂ ਤਸਵੀਰਾਂ N N R news channel ਤੇ ਦੇਖ ਰਹੇ ਹੋ। ਵਿਸ਼ਾਲ ਘੇਰਾ ਦਰਿਆ ਸਤਲੁਜ ਦਾ, ਜਿੱਧਰ ਨਜ਼ਰ ਮਾਰੋਗੇ ਪਾਣੀ ਹੀ ਪਾਣੀ ਦਿਖਾਏ ਦਿਖਾਈ ਦੇਗਾ। ਉਹ ਤਾਂ ਖਾ ਖਾ ਸਤਲੁਜ ਦਰਿਆ ਦੀਆਂ ਸਿੱਧੀਆਂ ਲਾਈਵ ਤਸਵੀਰਾਂ ਜੋ ਤੁਸੀਂ ਆਪਣੇ ਫੋਨ ਦੀ ਸਕਰੀਨ ਤੇ ਲਗਾਤਾਰ ਦੇਖ ਰਹੇ ਹੋ। ਦਰਿਆ ਸਤਲੁਜ ਦਾ ਇੱਕ ਵਿਸ਼ਾਲ ਘੇਰਾ ਲਗਾਤਾਰ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਅੰਦਰ ਹੋਊਗਾ ਤਾਂ ਵੱਡੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਦਰਿਆ ਸਤਲੁਜ ਦੀਆਂ। ਹੋਰ ਹਾਂ, ਲਾਈਵ ਤਾਂ ਹੀ ਕੋਈ ਬੋਲਣਾ ਵਿੱਚ ਆਵਾਜ਼ ਨਾ ਜਾਵੇ, ਤਾਂ ਹੀ ਕੋਈ ਬੋਲਦਾ ਹੈ ਨਾ। ਹਾਂ, ਲਾਈਵ ਚੱਲਦਾ ਤਾਂ ਫਿਰ ਰੁਕ ਜਾ ਮਿੰਟ ਜਾ। ਦਰਿਆ ਸਤਲੁਜ ਦੀ ਲਾਈਵ ਅਪਡੇਟ, ਲਾਈਵ ਤਸਵੀਰਾਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਅਸੀਂ। ਦਰਿਆ ਸਤਲੁਜ ਦਾ ਵਿਸ਼ਾਲ ਘੇਰਾ ਤੁਸੀਂ ਆਪਣੇ ਫੋਨ ਦੀ ਸਕਰੀਨ ਤੇ ਲਗਾਤਾਰ ਦੇਖ ਰਹੇ ਹੋ।
ਇੱਕ ਸਾਹਮਣੇ ਦਰਖਤ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ ਕਿ ਕਿਸ ਤਰ੍ਹਾਂ ਇਹ ਕਰ ਰਿਹਾ ਹੈ। ਇੱਕ ਦਰਖਤ ਦੀ ਤਸਵੀਰ ਹੈ। ਤਸਵੀਰ ਇਸ ਤਰ੍ਹਾਂ ਲੱਗਦੀ ਸੀ ਜਿਸ ਤਰ੍ਹਾਂ ਕੋਈ ਜਿੰਦਾ ਜਿੰਦਾ ਚੀਜ਼ ਹੋਵੇ। ਤਾਂ ਇਹ ਇੱਕ ਦਰਖਤ ਦੀ ਤਸਵੀਰ ਹੈ। ਕਿਸ ਤਰ੍ਹਾਂ ਵਿਸ਼ਾਲ ਘੇਰਾ ਦਰਿਆ ਸਤਲੁਜ ਦਾ, ਸਿੱਧੀਆਂ ਤਸਵੀਰਾਂ ਤੁਹਾਡੇ ਫੋਨ ਤੱਕ। ਛੱਲਾ ਠਾਠਾਂ ਮਾਰਦਾ ਆਪਣੇ ਆਪ 'ਚ। ਇਹ ਤਸਵੀਰਾਂ ਕਿਸੇ ਸੀਨਰੀ ਤੋਂ ਘੱਟ ਤਾਂ ਨਹੀਂ ਹੋ ਸਕਦੀਆਂ, ਪਰ ਜਿਨ੍ਹਾਂ ਦੇ ਝੋਨੇ ਇਸ ਹੜ੍ਹ ਦੇ ਵਿੱਚ ਹੜ੍ਹ ਗਏ, ਉਹਨਾਂ ਦੇ ਲਈ ਤਸਵੀਰਾਂ ਦਰਦਨਾਕ ਵੀ ਬਹੁਤ ਨੇ। ਇਹ ਕੁਛ ਲੋਕਾਂ ਦੇ ਲਈ ਦੇਖਣ ਲਈ ਨਜ਼ਾਰਾ ਜ਼ਰੂਰ ਹੋ ਸਕਦਾ ਹੈ, ਪਰ ਦਰਅਸਲ ਤਬਾਹੀ ਦਾ ਮੰਜ਼ਰ ਹੈ ਇਹ। ਕੁਝ ਲੋਕਾਂ ਨਜ਼ਾਰਾ ਜ਼ਰੂਰ ਹੋ ਸਕਦਾ ਹੈ ਦੇਖਣ ਦਾ, ਜਿਸ ਤਰ੍ਹਾਂ ਬਰਸਾਤ ਚੰਗੀ ਉਹਨਾਂ ਲਈ ਜ਼ਰੂਰ ਹੁੰਦੀ ਹੈ। ਅਮੀਰ ਲੋਕਾਂ ਦੇ ਲਈ ਜੋ ਇਸ ਨੂੰ ਆਨੰਦ ਲਈ ਮਾਣਦੇ ਹੈ, ਤੇ ਉਹਨਾਂ ਲਈ ਮੁਸੀਬਤ ਹੁੰਦੀ ਹੈ ਜਿਨ੍ਹਾਂ ਦੇ ਛੱਤਾਂ ਕੱਚੀਆਂ ਹੁੰਦੀਆਂ, ਚੋਣ ਲੱਗ ਜਾਂਦੀਆਂ। ਤਾਂ ਇਹ ਅਲੱਗ-ਅਲੱਗ ਤਸਵੀਰਾਂ ਨੇ ਦਰਿਆ ਸਤਲੁਜ ਦੀਆਂ, ਦਰਦਨਾਕ ਤਸਵੀਰਾਂ ਨੇ, ਆਪਣੇ ਆਪ ਵਿੱਚ ਤਬਾਹੀ ਦਾ ਮੰਜ਼ਰ ਹੈ। ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਸੀਂ ਸਾਡੇ ਨਾਲ ਕਿੱਥੋਂ ਜੁੜੇ ਹੋ, ਕਿਸ ਥਾਂ ਤੋਂ ਤੁਸੀਂ ਸਾਡੇ ਨਾਲ ਜੁੜੇ ਹੋ, ਇਹ ਸਾਨੂੰ ਜ਼ਰੂਰ ਦੱਸਿਓ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਦਰਿਆ ਸਤਲੁਜ ਦੀ ਇੱਕ ਵੱਡੀ ਤਸਵੀਰ ਤੁਹਾਡੇ ਸਾਹਮਣੇ ਹੈ ਔਰ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਕਿਉਂਕਿ ਸਬਸਕ੍ਰਾਈਬ ਕਰਨ ਦੇ ਕੋਈ ਪੈਸੇ ਨਹੀਂ ਲੱਗਦੇ। ਬੈਲ ਆਈਕਨ ਨੂੰ ਜ਼ਰੂਰ ਦਬਾ ਲਿਓ। ਨਾਲ।
ਬਾਬਾ ਜੀ।